ਇਹ ਅੱਗ ਟਰਾਂਸਫਾਰਮ ਦੀ ਵਜ੍ਹਾ ਨਾਲ ਲੱਗੀ ਹੈ ਜੀ।
ਅੱਛਾ ਜੀ।
ਤੇ ਤਿੰਨ ਕਿੱਲੇ ਥਾਂ ਸੜ ਗਿਆ ਤੇ ਘਾਟਾ ਬਹੁਤ ਜ਼ਿਆਦਾ ਪੈ ਜਾਂਦਾ।
ਅੱਛਾ ਜੀ।
ਦੋ ਲੱਖ ਡੇਢ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ, ਤੂੜੀ ਦਾ, ਦਾਣਿਆਂ ਦਾ।
ਅੱਛਾ
ਢਾਈ ਤਿੰਨ ਦਾ ਟਾਈਮ ਹੈ ਜਦੋਂ ਚੰਗਿਆੜਾ ਵਜੇ ਇੱਕਦਮ ਹਵਾ ਸੀ, ਐ ਦਸਾਂ ਮਿੰਟਾਂ ਦੇ ਵਿੱਚ ਜਿਹੜੀ ਕਣਕ ਸੜ ਗਈ।
ਅੱਛਾ ਜੀ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਮਲੀਏ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਇੱਕ ਗਰੀਬ ਕਿਸਾਨ ਦੀ ਕਣਕ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਤੇ ਜਿਸ ਦੀ ਵਜ੍ਹਾ ਬਣਿਆ ਬਿਜਲੀ ਦਾ ਇਹ ਟਰਾਂਸਫਾਰਮ, ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਪਰ ਫਿਲਹਾਲ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈ ਤੇ ਉਹ ਕਿਸਾਨ ਵੀਰ ਦੋਵੇਂ ਭਰਾ ਸਾਡੇ ਨਾਲ ਮੌਜੂਦ ਨੇ। ਅੱਗੇ ਹੀ ਤਾਂ ਸਰਕਾਰਾਂ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਤੇ ਜਿਹੜੀ ਹੈ ਉਹ ਮੋਹਰ ਨਹੀਂ ਲੱਗ ਰਹੀ, ਪਰ ਉੱਪਰੋਂ ਇਹ ਜਿਹੜੀਆਂ ਮਾਰਾਂ ਪੈ ਰਹੀਆਂ ਨੇ ਉਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੁੰਦੇ ਨੇ? ਫਿਲਹਾਲ ਦੱਸ ਦਈਏ ਕਿ ਪਿੰਡ ਮਲੀਏ ਦੇ ਵਿੱਚ ਕਿ ਗਰੀਬ ਕਿਸਾਨ ਕਹਿ ਸਕਦੇ ਆ ਕਿ ਦੋ ਤਿੰਨ ਕਿੱਲੇ ਪੈਲੀ ਆਪਦੀ ਹੈ ਤੇ ਇੰਨੀ ਕੀ ਠੇਕੇ ਦੇ ਲਈ ਸੀ ਜਿਹੜੀ ਕਿ ਉਸ ਨੂੰ ਵੀ ਅੱਗ ਲੱਗ ਗਈ ਅਤੇ ਕੁਝ ਪੈਲੀ ਦੀ ਜਿਹੜੀ ਆ ਉਹ ਕਣਕ ਬਚੀ ਹੈ, ਉਹ ਵੀ ਉਹਨਾਂ ਦੇ ਯਤਨਾਂ ਸਦਕਾ ਕਿ ਪਿੰਡ ਵਾਸੀ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਉਣ ਦੇ ਵਿੱਚ ਕਾਮਯਾਬ ਰਹੇ, ਨਹੀਂ ਤਾਂ ਨੁਕਸਾਨ ਹੋਰ ਕਿਸਾਨਾਂ ਦਾ ਵੀ ਨਜ਼ਦੀਕ ਹੋ ਸਕਦਾ ਸੀ। ਸਾਡੇ ਨਾਲ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਨਾਮ ਹੈ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜੀ।
ਤੇ ਕਿਹੜਾ ਪਿੰਡ ਹੈ ਜੀ ਇਹ?
ਮਲੀਆ ਜੀ।
ਕਿੰਨੇ ਅਹ, ਕੀ ਵਜ੍ਹਾ ਰਹੀ ਅੱਗ ਲੱਗਣ ਦੀ, ਸਾਰੀ ਗੱਲ ਦੱਸਿਓ ਜੀ।
ਇਹ ਅੱਗ ਟਰਾਂਸਫਾਰਮ ਦੀ ਵਜ੍ਹਾ ਨਾਲ ਲੱਗੀ ਹੈ ਜੀ।
ਅੱਛਾ ਜੀ।
ਤੇ ਤਿੰਨ ਕਿੱਲੇ ਥਾਂ ਸੜ ਗਿਆ।
ਅੱਛਾ ਜੀ।
ਤੇ ਇਹ ਤਿੰਨ ਚਾਰ ਵਾਰੀ ਦਰਖਾਸਤਾਂ ਅੱਗੇ ਵੀ ਤਿੰਨ ਚਾਰ ਸਾਲ ਤੋਂ ਦਿੰਦੇ ਆਉਂਦੇ ਆ ਵੀ ਟਰਾਂਸਫਾਰਮ ਬਾਹਰ ਕੀਤਾ ਜਾਵੇ, ਇਹਨਾਂ ਕੋਈ ਮੇਨਟੇਨੈਂਸ ਨਹੀਂ ਕਰਦੇ, ਤੇ ਉਹਦਾ ਕਰਕੇ ਅੱਗ ਲੱਗ ਜਾਂਦੀ ਹੈ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਿੰਨੀ ਤੁਹਾਡੇ ਕੋਲ ਆਪਦੀ ਪੈਲੀ ਹੈ ਤੇ ਇਹ ਠੇਕੇ ਦੇ ਨਾਲ ਪਾ ਕੇ ਟੋਟਲ ਕਿੰਨੀ ਹੈ ਜੀ ਇਹਦਾ?
ਸਾਡੇ ਕੋਲ ਚਾਰ ਕਿੱਲੇ ਆਪਦੀ ਆ, ਤਿੰਨ ਕੁ ਕਿੱਲੇ ਠੇਕੇ ਠੂਕੇ ਵਾਲੀ ਨਾਲ, ਛੇ ਸੱਤ ਕਿੱਲੇ ਥਾਂ ਸਾਡੇ ਕੋਲ ਜੀ।
ਅੱਛਾ ਜੀ। ਅੱਛਾ ਜੀ। ਤੇ ਕਿਸਾਨ ਨੂੰ ਤੇ ਅੱਗੇ ਹੀ ਕੁਛ ਨਹੀਂ ਬਣਦਾ, ਉੱਤੋਂ ਇਹੋ ਜਿਹੀ ਮਾਰ ਵੱਜਦੀ ਹੈ ਤਾਂ ਫਿਰ ਮਨ ਨੂੰ ਤੇ ਦੁੱਖ ਹੁੰਦਾ ਹੀ ਹੋਣਾ ਜੀ।
ਦੁੱਖ ਤੇ ਬਹੁਤ ਰੋਣ ਨਿਕਲਣ ਡਿਆ ਸਾਡਾ ਤੇ ਸਾਰਿਆਂ ਦਾ ਜੀ, ਤੇ ਘਾਟਾ ਬਹੁਤ ਜ਼ਿਆਦਾ ਪੈ ਜਾਂਦਾ।
ਅੱਛਾ ਜੀ। ਅੱਛਾ ਜੀ।
ਦੋ ਲੱਖ ਡੇਢ ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ, ਤੂੜੀ ਦਾ, ਦਾਣਿਆਂ ਦਾ, ਖਾਣ ਜੋਗੇ ਦਾਣੇ ਹੁੰਦੇ ਆ ਇਹੋ, ਇਹ ਇਹੋ ਬਚਣੇ ਹੁੰਦੇ ਆ।
ਅੱਛਾ ਅੱਛਾ ਜੀ। ਅੱਛਾ ਜੀ। ਕਿੰਨੇ ਕੁ ਵਜੇ ਅੱਗ ਲੱਗਦੀ ਹੈ ਤੇ ਕਿਹੜੇ ਸਹਿਯੋਗੀ ਸਾਥੀ ਫਿਰ ਆ ਕੇ ਵੀ ਅੱਗ ਨੂੰ ਬੁਝਾਉਂਦੇ ਨੇ?
ਇਹ ਸਹਿਯੋਗੀ ਦੀ ਟਰੈਕਟਰ ਆ ਗਏ ਤਿੰਨ ਚਾਰ ਜੀ।
ਅੱਛਾ ਜੀ।
ਪਹਿਲਾਂ ਤਾਂ ਮੈਂ ਆਪਣਾ ਟਰੈਕਟਰ ਕੱਢਿਆ ਦਾ ਉਹਦਾ ਤੇ ਉਹਨਾਂ ਭਜਾਈ ਭਜਾਈ ਫਿਰਦਾ ਰਿਹਾ, ਅੱਗ ਬਹੁਤ ਪਈ ਲੱਤਾਂ ਲੁੱਤਾਂ ਨੂੰ ਵਿੱਚ ਲਈ ਫਿਰਦੇ, ਹੱਲਾਂ 'ਤੇ ਅੱਗ ਲੱਗ ਗਈ, ਉਹ ਨਾੜ ਅੜਿਆ ਸੀ ਵਿੱਚ, ਉਹ ਕੱਢ ਕੁੱਢ ਕੇ ਮਸਾਂ ਬੁਝਾਈ।
ਅੱਛਾ ਜੀ। ਅੱਛਾ ਜੀ। ਜੀ। ਅੱਛਾ ਜੀ।
ਫਿਰ ਅੱਗੇ ਤੇ ਪ੍ਰਧਾਨ ਦਾ ਮੁੰਡਾ ਪ੍ਰਗਟ ਦਾ ਉਹ ਆ ਗਿਆ, ਇੱਕ ਉੱਧਰੋਂ ਜੱਗਾ ਆ ਗਿਆ, ਫਿਰ ਟਰੈਕਟਰ ਚਾਰ ਪੰਜ ਹੋ ਗਏ ਜੀ।
ਜੀ ਜੀ। ਜੀ ਜੀ।
ਪੰਡੋਰੀਓਂ ਟਰੈਕਟਰ ਆਏ ਆ।
ਜੀ ਜੀ।
ਪੰਡੋਰੀ ਤੋਂ ਟਰੈਕਟਰ ਆਇਆ ਇੱਕ ਬਾਗੇ ਦਾ, ਤੇ ਉਹਦਾ ਕਰਕੇ ਅੱਗ ਬੁਝ ਗਈ ਹੈ।
ਜੀ ਜੀ। ਜੀ ਜੀ। ਅੱਛਾ ਜੀ। ਇਹ ਜਿੰਨੀ ਵੀ ਪੈਲੀ ਹੈ ਇਹਦੇ ਤੁਸੀਂ ਦੋ ਭਰਾ ਇਕੱਠੇ ਮਤਲਬ ਕਿ ਦਵਾਈ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਇਕੱਠੇ ਜੀ ਦੋ ਭਰਾ ਹੈ।
ਅੱਛਾ ਜੀ। ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿ ਜਿਹੜੀ ਹੁਣ ਇਹ ਇੱਕ ਕਿੰਨੀ ਵਾਰ ਅੱਗੇ ਵੀ ਤੁਸੀਂ ਸ਼ਿਕਾਇਤਾਂ ਦੇ ਚੁੱਕੇ ਹੋ ਔਰ ਇਹ ਅੱਜ ਵੀ ਨੁਕਸਾਨ ਹੋਇਆ ਤੁਹਾਡਾ?
ਸ਼ਿਕਾਇਤਾਂ ਦੇ ਟਰਾਂਸਫਾਰਮ ਸੜ ਜਾਂਦਾ ਜੋ, ਉਦੋਂ ਝੋਨਿਆਂ 'ਚ ਵੀ ਲਾਹੁਣਾ ਬੜਾ ਔਖਾ ਹੋ ਜਾਂਦਾ, ਤੇ ਇਹ ਤਾਂ ਬੱਤੀ ਵੀ ਬੰਦ ਰਹਿੰਦੀ ਚਾਰ ਚਾਰ ਦਿਨ ਪਿੰਡ ਦੀ, ਤੇ ਉਹਦਾ ਕਰਕੇ ਟਰਾਂਸਫਾਰਮ ਬਾਹਰ ਕੀਤਾ ਜਾਵੇ ਕਿਤੇ, ਫਿਰ ਫੈਸਲਾ ਸਪਾਰਕ ਨਾਲ।
ਜੀ। ਅੱਛਾ ਜੀ। ਜੀ ਜੀ। ਜੀ। ਤੁਹਾਡਾ ਕੀ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਜੀ।
ਅਸੀਂ ਬਹੁਤ ਜ਼ਿਆਦਾ ਧੱਕੇ ਜਿਹੇ ਆ ਤੇ ਬਿਜਲੀ ਵਾਲਿਆਂ ਨੂੰ ਬੜੀ ਤਰ੍ਹਾਂ ਅਸੀਂ ਆਸ ਚੁੱਕੇ ਆ।
ਜੀ। ਜੀ।
ਇੱਕ ਸਾਡਾ ਇਹ ਝੋਨੇ ਦਾ ਸੀਜ਼ਨ ਸੀ ਤੇ ਉਦੋਂ ਟ੍ਰਾਂਸਫਾਰਮ ਸੜੀ ਆ।
ਜੀ
ਉਦੋਂ ਮੈਂ ਲੱਤ ਡਾਹਤੀ, ਮੈਂ ਕਿਹਾ ਜਾਂ ਆ ਜਾਓ ਤੇ ਜਾਂ ਮਾਰ ਦੋ।
ਜੀ
ਤੇ ਮੁੜ ਕੇ ਟ੍ਰਾਂਸਫਾਰਮ ਬਾਹਰ ਲਾਇਆ ਜਾਂ ਐਮਰਜੈਂਸੀ ਐਮਰਜੈਂਸੀ ਜਿੱਦਣ ਪਹਿਲੀ ਵੇਲੇ ਹੋਈ ਆ, ਉਦਣ ਟ੍ਰਾਂਸਫਾਰਮ ਉਦਣ ਫੇਰ ਉੱਤੇ ਵੀ ਰਿਹਾ ਜਾਏ।
ਜੀ। ਅੱਛਾ ਜੀ।
ਉਹਨੇ ਦਿਨ ਟ੍ਰਾਂਸਫਾਰਮ ਇਸ ਜੋੜੇ ਤੇ ਲਿਆਏ ਤੇ ਮੁੜ ਕੇ ਟ੍ਰਾਂਸਫਾਰਮ ਫੇਰ ਉੱਤੇ ਵੀ ਰਿਹਾ ਜਾਏ।
ਜੀ ਜੀ ਜੀ
ਤੇ ਬਹੁਤ ਧੱਕਾ ਹੈ ਤੇ ਅਸੀਂ ਤੇ ਮਾਰੇ ਆ, ਤੇ ਜੇ ਮਾਰਨਾ ਤੇ ਹੋਰ ਮਾਰ ਦਿਓ।
ਜੀ ਜੀ
ਤੇ ਬਹੁਤ ਜ਼ਿਆਦਾ ਹੀ ਸਾਡੀ ਹਿੰਮਤ ਨਹੀਂ ਆ। ਜੇ ਪਿੰਡ ਵਾਲੇ ਨਾ ਸਾਡੇ ਨਾਲ ਸਾਥ ਦੇਣ ਅੱਜ ਤੇ ਬਾਈਪਾਸ ਤਾਂ ਅੱਜ ਬੁਝਣੀ ਨਹੀਂ ਸੀ, ਜਿੰਨੀ ਹਵਾ ਚੱਲ ਪਈ ਸੀ ਬਾਅਦ ਚ।
ਜੀ ਓ ਹੋ ਹੋ ਹੋ। ਅੱਛਾ ਜੀ।
ਜੇ ਟਰੈਕਟਰ ਪੰਡੋਰੀਓਂ ਤੇ ਇੱਥੋਂ ਹੱਲਾਂ ਸਾਰਿਆਂ ਦੇ ਰੱਥੀਆਂ ਏ, ਦਵਾ ਦਵਾ ਪਾਈਆਂ ਏ ਤੇ ਪਾਉਂਦਿਆਂ ਤੁਹਾਨੂੰ ਪਤਾ ਹੱਥ ਵੀ ਪੈਂਦੀਆਂ ਨਹੀਂ ਜਦੋਂ ਇਹੋ ਜਿਹਾ ਕੰਮ ਹੋਇਆ ਹੋਵੇ ਤਾਂ ਹੱਥ ਤੇ ਸਾਡੀਆਂ ਆਪਦੀਆਂ ਨਹੀਂ ਪਈਆਂ, ਅਜੇ ਅਸੀਂ ਬੰਬੀ ਤੇ ਖੜੇ ਆ ਤੇ ਬਹੁਤ ਸਮਾਂ ਮਾੜਾ ਆਇਆ।
ਅੱਛਾ ਜੀ। ਜੀ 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 ਜੀ
ਚਲੋ ਇਹ ਤੇ ਮਹਾਰਾਜ ਦੇ ਵੱਸ ਆ, ਪਰ ਜਿਹੜਾ ਤੁਹਾਡਾ ਬਿਜਲੀ ਵਾਲਿਆਂ ਨੇ ਦਿੱਤਾ ਜਾਏ ਤੇ ਜਾਂ ਗੌਰਮੈਂਟ ਹੁਣ ਚੱਲੇ ਤੇ ਇਹਦੇ ਦੋਵਾਂ ਧਿਰਾਂ ਨੂੰ।
ਜੀ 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 ਬਿਲਕੁਲ। ਜਦੋਂ ਫਸਲ ਪੱਕਦੀ ਹੈ ਤਾਂ ਕਿਸਾਨ ਨੂੰ ਆਸ ਇਹੀ ਹੁੰਦੀ ਹੈ ਕਿ ਕੁਝ ਦਾਣੇ ਹੁਣ ਘਰ ਵੀ ਆਉਣੇ ਨੇ, ਤਾਂ ਕੁਝ ਜਿਹੜੇ ਕੁਝ ਕਰਜ਼ੇ ਹੁੰਦੇ ਨੇ ਉਹ ਵੀ ਲਾਹੁਣੇ ਹੁੰਦੇ ਨੇ। ਸਾਬਕਾ ਸਰਪੰਚ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਜੀ।
ਅੱਜ ਜੋ ਵੀ ਇੱਥੇ ਅ, ਮਲੀਏ ਪਿੰਡ ਦੇ ਵਿੱਚ ਹੋਇਆ ਤਾਂ ਕੋਈ ਪ੍ਰਸ਼ਾਸਨ ਦੀ ਟੀਮ ਪਹੁੰਚੀ, ਕੋਈ ਫਾਇਰ ਬ੍ਰਿਗੇਡ?
ਕੋਈ ਕੋਈ ਪ੍ਰਸ਼ਾਸਨ ਕੋਈ ਪ੍ਰਸ਼ਾਸਨ ਦੀ ਕੋਈ ਟੀਮ ਨਹੀਂ ਪਹੁੰਚੀ, ਨਾ ਫਾਇਰ ਬ੍ਰਿਗੇਡ।
ਹਾਂਜੀ, ਉਹ ਜ਼ਰੂਰ ਦੱਸਿਓ ਜੀ।
ਇਹ ਪਿੰਡ ਇਲਾਕਾ ਵਾਸੀ ਨੇ ਸਾਰੇ ਨੇ ਲਾਗੋਂ ਆਣ ਕੇ ਵਿਚਾਰੇ ਟਰੈਕਟਰ ਡਾਹ ਡੂਹ ਕੇ ਸਾਰੇ ਅੱਗ ਬੁਝਾਈ।
ਜੀ ਜੀ। ਅੱਛਾ ਜੀ।
ਤਿੰਨਾਂ ਕਿੱਲਿਆਂ ਦਾ ਵਿਚਾਰੇ ਗਰੀਬਾਂ ਦੇ ਨੁਕਸਾਨ ਹੋ ਗਿਆ, ਤਿੰਨਾਂ ਕਿੱਲਿਆਂ ਦਾ ਵਿਚਾਰੇ।
ਅੱਛਾ ਜੀ।
ਅੱਗੇ ਠੇਕੇ ਤੇ ਪੈਲੀ ਇਹਨਾਂ ਵਿਚਾਰਿਆਂ ਦੇ, ਠੇਕੇ ਦੇ ਪੈਲੀ ਵਿਚਾਰਿਆਂ ਰੱਖੀ ਆ।
ਅੱਛਾ ਜੀ, ਠੇਕੇ ਤੇ ਪੈਲੀ ਹੈ ਜੀ ਇਹਨਾਂ ਦੀ। ਅੱਛਾ ਜੀ। ਤਾਂ ਫਿਰ ਤਾਂ ਕਰਜ਼ਾ ਵੀ ਹੁੰਦਾ ਹੈ ਸਿਰ ਤੇ ਇੱਕ ਕਿਸਾਨ ਦੇ, ਜਦੋਂ ਅਜਿਹੀ ਮਾਰ ਪੈਂਦੀ ਹੈ ਤਾਂ ਫਿਰ ਉਹ ਪੈਸੇ ਪੂਰੇ ਕਰਨੇ ਵੀ ਔਖੇ ਹੁੰਦੇ ਨੇ।
ਬਹੁਤ ਔਖੇ ਪਏ ਹੁੰਦੇ ਜੀ ਜ਼ਿਮੀਂਦਾਰ ਦੇ ਹੁੰਦੇ ਥੋੜਾ ਬਹੁਤ, ਸਾਲ ਬਾਅਦ ਛੇ ਮਹੀਨਿਆਂ ਬਾਅਦ ਫਸਲ ਆਉਂਦੀ ਆ।
ਹਾਂਜੀ। ਜੀ ਜੀ ਜੀ
ਹਾਂਜੀ
ਜੀ। ਤਾਂ ਹੁਣ ਕੀ ਪ੍ਰਸ਼ਾਸਨ ਤੋਂ ਆਸ ਰਹਿਣ ਵਾਲੀ?
ਹਾਂਜੀ।
ਸਰਕਾਰ ਤਾਂ ਕਹਿੰਦੀ ਅਸੀਂ ਕਿਸਾਨਾਂ ਦੇ ਅਸੀਂ ਬਹੁਤ ਨਾਲ ਹੈ, ਪਰ ਜਦੋਂ ਅਜਿਹੇ ਅ, ਫਸਿਆ ਹੁੰਦਾ ਹੈ ਕਿਸਾਨ ਅਜਿਹੇ ਚੱਕਰ ਦੇ ਵਿੱਚ ਤਾਂ ਉਸ ਟਾਈਮ ਤੇ ਨਾਲ ਕੌਣ ਹੈ, ਇਹ ਅਸਲ 'ਚ ਪਤਾ ਲੱਗਦਾ।
ਪ੍ਰਸ਼ਾਸਨ ਜੋ ਇਹਨਾਂ
ਵੋਟਾਂ ਲੈਣ ਤਾਂ ਸਾਰੇ ਆਉਂਦੇ ਨੇ।
ਸਾਰੇ ਵੀਰ ਜੀ ਵੋਟਾਂ ਲੈਣ ਸਾਰੇ ਆਉਂਦੇ, ਪਰ ਜਿਹੜੀ ਜੱਟਾਂ ਨਾਲ ਹੱਡ ਬੀਤੀ ਹੋ ਜਾਂਦੀ ਆ, ਜਿਹੜਾ ਨੁਕਸਾਨ ਕੋਈ ਸਰਕਾਰ, ਇਹ ਸਰਕਾਰਾਂ ਭਰ ਨਹੀਂ ਸਕਦੀ।
ਜੀ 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 ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਇਹ ਨਹੀਂ ਭਰ ਸਕਦੀ ਨੁਕਸਾਨ। ਹਾਂਜੀ।
ਕੀ ਪ੍ਰਸ਼ਾਸਨ ਨੂੰ ਅਪੀਲ ਰਹਿਣ ਵਾਲੀ ਹੈ ਕਿ ਜਿਹੜਾ ਹੁਣ ਅ, ਚਲੋ ਰਲ ਮਿਲ ਕੇ ਇੱਥੇ ਬਚਾਅ ਹੋ ਗਿਆ ਤੇ ਇਹਨਾਂ ਦੀ ਕਿਹੋ ਜਿਹੀ ਮਦਦ ਸਹਾਇਤਾ ਹੋਣੀ ਚਾਹੀਦੀ?
ਮਦਦ ਸਹਾਇਤਾ ਹੋਣੀ ਚਾਹੀਦੀ, ਸਰਕਾਰ ਦੇਵੇ ਕਿ ਜਿਹੜਾ ਇਹਨਾਂ ਦੇ ਵਿਚਾਰੇ ਤਿੰਨਾਂ ਕਿੱਲਿਆਂ ਦਾ ਨੁਕਸਾਨ ਹੋਇਆ ਵਾ ਤੇ ਇਹਨਾਂ ਨੂੰ ਨੁਕਸ ਟਰਾਂਸਫਾਰਮ ਇਹਨਾਂ ਦੇ ਵਿਚਾਰਿਆਂ ਦਾ ਕੱਢਿਆ ਜਾਵੇ ਤੇ ਚੰਗੀ ਗੱਲ ਆ।
ਜੀ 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 ਜੀ।
ਨਹੀਂ ਤਾਂ ਹਰ ਸਾਲ ਇਹ ਵੀਰ ਜੀ ਉਹ ਕੰਮ ਦਾ ਹਰ ਸਾਲ ਅੱਗ ਲੱਗਦੀ ਆ, ਹਰ ਸਾਲ ਅੱਗ ਲੱਗਦੀ ਆ।
ਹਰ ਸਾਲ? ਅੱਛਾ ਜੀ।
ਅੱਗੇ ਪਿਛਲੀ ਵਾਰ ਵੀ ਇਹਨਾਂ ਵਿਚਾਰਿਆਂ ਦੇ ਉੱਥੋਂ ਸਾਰਾ ਸੜ ਗਿਆ ਏ।
ਜੀ ਜੀ ਜੀ।
ਚੌਵੀ ਘੰਟੇ ਵਾਲਾ ਟਰਾਂਸਫਾਰਮ ਵੇਲੋ ਪੈਲੀ ਦੇ ਵਿਚਕਾਰ ਆ, ਕਦੀ ਵੇਖਿਆ ਚੌਵੀ ਘੰਟੇ ਵਾਲਾ ਟਰਾਂਸਫਾਰਮ ਪੈਲੀ ਦੇ ਵਿਚਕਾਰ?
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਨਿਰਮਲਜੀਤ ਕੌਰ।
ਇਹ ਕੀ ਗੱਲਬਾਤ ਹੋਈ ਹੈ ਸਾਰੀ, ਕੀ ਹਾਲਾਤ ਨੇ ਪਰਿਵਾਰ ਦੇ ਵੀ ਦੱਸਿਓ।
ਪਰਿਵਾਰ ਦੇ ਹਾਲਾਤ ਤੇ ਭਾਜੀ ਇਦਾਂ ਵੀ ਟਾਈਮ ਪਾਸ ਹੁੰਦਾ, ਦੋਵੇਂ ਵੀਰ ਆ, ਦੋਵੇਂ ਵਾਹੀ ਕਰਦੇ ਆ।
ਹਾਂਜੀ। ਅੱਛਾ ਜੀ।
ਕੁਝ ਆਪਾਂ ਠੇਕੇ ਤੇ ਪੈਲੀ ਚੁੱਕਦੇ ਆ ਤੇ ਕੁਝ ਆਪਣੀ ਘਰ ਦੀ ਆ ਤਿੰਨ ਚਾਰ ਕਿੱਲੇ।
ਜੀ ਜੀ। ਅੱਛਾ ਜੀ।
ਵੀ ਆਪਣੀ ਬੱਚਿਆਂ ਦਾ ਖਰਚਾ ਵਾ, ਆਪਣੀ ਆਈ ਚਲਾਈ ਮਸਾਂ ਹੀ ਚੱਲਦੀ ਆ।
ਅੱਛਾ ਜੀ।
ਵੀ ਜਦੋਂ ਆਪਾਂ ਫਸਲ ਬੀਜਦੇ ਆਪਾਂ ਪਹਿਲਾਂ ਪੈਸਾ ਚੁੱਕ ਕੇ ਫੇਰ ਫਸਲ ਪਾਲਦੇ ਆ।
ਜੀ ਜੀ। ਜੀ ਜੀ।
ਹੁਣ ਵੇਖੋ ਆਪਾਂ ਠੇਕਾ ਕਿੱਥੋਂ ਦੇਣਾ, ਫਤਿਹ ਬੱਚਿਆਂ ਨੇ ਆਂਦੇ ਹੁੰਦੇ ਆ, ਕਿੱਥੋਂ ਖਰਚੇ ਚੱਲਣੇ।
ਜੀ ਜੀ। ਅੱਛਾ ਜੀ। ਕਿੰਨਾ ਨੁਕਸਾਨ ਹੋ ਗਿਆ ਹੋਊਗਾ ਤੁਹਾਡਾ ਜੀ?
ਨੁਕਸਾਨ ਤਾਂ ਡੇਢ ਕੁ ਲੱਖ ਦਾ ਹੋ ਹੀ ਗਿਆ ਜੀ।
ਅੱਛਾ ਜੀ।
ਹਾਂ।
ਇਹ ਮਤਲਬ ਠੇਕੇ ਦੇ ਵੀ ਨਾਲ ਤੇ ਆਪਦੀ ਮਾਲਕੀ ਵੀ ਹੈਗੀ ਜ਼ਮੀਨ ਦੀ?
ਹਾਂਜੀ, ਆਪਣੀ ਮਾਲਕੀ ਵੀ।
ਅੱਛਾ ਜੀ। ਡੇਢ ਲੱਖ ਦਾ ਨੁਕਸਾਨ ਹੋਇਆ ਤੇ ਫਿਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਜੀ ਹੁਣ?
ਅਪੀ ਨਾ ਤੇ ਕਿਸੇ ਨੇ ਸੁਣਨੀ ਵੀਰ ਜੀ, ਨਾ ਸੁਣਿਆ ਹੀ ਅੱਜ ਕੱਲ੍ਹ।
ਅੱਛਾ ਜੀ।
ਆਪਾਂ ਇਹੀ ਆਨੇ ਜੇ ਟਰਾਂਸਫਾਰਮ ਇਹ ਬਾਹਰ ਕੱਢ ਦੇਣਾ।
ਅੱਛਾ ਜੀ। ਜਿਹੜੀ ਤੇ
ਇਹ ਟਰਾਂ ਹਰ ਵਾਰੀ ਖਤਰਾ ਹੁੰਦਾ ਵਾ ਟਰਾਂਸਫਾਰਮ ਦਾ ਵੀ ਚੰਗਿਆੜੇ ਡਿੱਗਦੇ ਆ।
ਅੱਛਾ ਜੀ।
ਤੇ ਇਹ ਅੱਗੇ ਵੀ ਇੱਕ ਦੋ ਵਾਰ ਕਿਹਾ ਤੇ ਬਿਜਲੀ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ।
ਅੱਛਾ ਜੀ। ਅੱਛਾ ਜੀ। ਅੱਛਾ।
ਤੇ ਚੋਰੀ ਚੜਾ ਕੇ ਗਏ, ਪਤਾ ਹੀ ਨਹੀਂ ਲੱਗਾ ਕਦੋਂ ਟਰਾਂਸਫਾਰਮ ਚੜਾ ਗਏ ਆ।
ਅੱਛਾ ਜੀ। ਇਹ ਹਰ ਸਾਲ ਲੱਗਦੀ ਅੱਗ ਤੁਹਾਡੇ ਇੱਥੇ ਤਾਂ?
ਹੁਣ ਇਹ ਅੱਗ ਸਭੀ ਲਾਗੋ ਲਾਗੋ ਵੀਰ ਜੀ ਕਣਕ ਜਿਹੜੀ ਵੱਢ ਦਿੰਦੇ ਆ ਤੇ ਧਿਆਨ ਰੱਖੀਦਾ ਵਾ।
ਅੱਛਾ ਜੀ। ਅੱਛਾ।
ਐਰ ਕੀ ਚੰਗਿਆੜਾ ਦੁਪਹਿਰੇ ਢਾਈ ਤਿੰਨ ਦਾ ਟਾਈਮ ਹੈ, ਜਦੋਂ ਚੰਗਿਆੜਾ ਵਜੇ ਇੱਕਦਮ ਹਵਾ ਸੀ, ਐ ਦਸਾਂ ਮਿੰਟਾਂ ਦੇ ਵਿੱਚ ਜਿਹੜੀ ਕਣਕ ਸੜ ਗਈ ਆ।
ਅੱਛਾ ਜੀ। ਤੇ ਜੇ ਅੱਗ ਬੁਝਾਉਣ ਚ ਜਾਂ ਤਾਂ ਨਾ ਨਾ
ਉਹ ਤੇ ਚਲੋ ਨਗਰ ਵਾਸੀਆਂ ਦਾ ਭਲਾ ਹੋਵੇ, ਟਰੈਕਟਰ ਤਿੰਨ ਚਾਰ ਆ ਗਏ ਆ ਤੇ ਚਲੋ ਬਚਾਅ ਹੋ ਗਿਆ ਮਾੜਾ ਮੋਟਾ, ਖਾਣ ਜੋਗੀ ਕਣਕ ਹੀ ਆਉਣੀ ਆ, ਹੋਰ ਤੇ ਸਾਰੀ ਸੜ ਗਈ ਆ।
ਜੀ ਜੀ। ਜੀ ਜੀ। ਜੀ।
ਟਰੈਕਟਰ ਆ, ਟਰੈਕਟਰ ਵੀ ਸਾਡਾ ਸੜ ਚੱਲਿਆ ਸੀ, ਨਾਲ ਹੀ ਆਂਦੇ ਹੁੰਦੇ ਵੀਰ ਸਾਡਾ।
ਓਹੋ ਓਹੋ ਹੋ ਹੋ। ਅੱਛਾ ਜੀ।
ਤੇ ਹੁਣ ਇਹ ਟਰਾਂਸਫਾਰਮ ਦਾ ਕੋਈ ਨਾ ਕੁਝ ਹੀਲਾ ਹੋਵੇ।
ਜੀ। ਹਾਂ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਲਖਵਿੰਦਰ ਕੌਰ।
ਅਹ ਕੀ ਕਹਿਣਾ ਚਾਹੋਗੇ ਇਸ ਪਰਿਵਾਰ ਬਾਰੇ ਜਿਹੜਾ ਇੰਨਾ ਅਹ ਜਿਹੜਾ ਨੁਕਸਾਨ ਹੋਇਆ ਇਹਨਾਂ?
ਇਹੋ ਚਾਹੁੰਦੇ ਆ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ ਵੀ ਤੇ ਦੂਜਾ ਨੰਬਰ ਪਹਿਲੇ ਨੰਬਰ ਤੇ ਟਰਾਂਸਫਾਰਮ ਕੱਢਿਆ ਜਾਵੇ।
ਹਾਂਜੀ। ਅੱਛਾ ਜੀ।
ਹਾਂਜੀ, ਟਰਾਂਸਫਾਰਮ ਦਾ ਸਾਨੂੰ ਬਹੁਤ ਹੀ ਜ਼ਿਆਦਾ ਖਤਰਾ ਰਹਿੰਦਾ ਹੈ।
ਅੱਛਾ ਜੀ।
ਹਾਂਜੀ।
ਇਹ ਲਾਗੇ ਲਾਗੇ ਕਿੰਨੇ ਪਰਿਵਾਰ ਰਹਿੰਦੇ ਆ ਜੀ ਇਹ ਜ਼ਮੀਨ ਦੇ ਜਿਹੜਾ?
ਦੋ ਢਾਈ ਸੌ ਘਰ ਹੈ
ਅੱਛਾ ਜੀ।
ਦੋ ਢਾਈ ਸੌ ਘਰ ਹੈਗਾ ਹੀ ਆ ਜਿੰਨਾ ਤਕਰੀਬਨ ਵੀ ਹੈਗਾ ਲਾਗੇ ਲਾਗੇ ਤੇ।
ਅੱਛਾ ਜੀ।
ਜਿਹੜਾ ਇੱਥੋਂ ਚੱਲਦਾ।
ਅੱਗ ਵੀ ਕਹਿੰਦੇ ਹਰ ਸਾਲ ਲੱਗਦੀ ਹੈ।
ਹਾਂ, ਲੱਗਦੀ ਆ ਕਦੀ ਵੀ ਚਲੋ ਅੱਗੇ ਨੁਕਸਾਨ ਨਹੀਂ ਹੋਇਆ, ਜਰਾ ਉਹ ਘੱਟ ਹੁੰਦਾ ਸੀ ਤੇ ਆਣ ਕੇ ਹੁਣ ਪਤਾ ਨੁਕਸਾਨ ਹੋ ਗਿਆ।
ਜੀ
ਹੁਣ ਇਹਨਾਂ ਨੇ ਪੈਲੀ ਠੇਕੇ ਦੇ, ਤੁਹਾਨੂੰ ਪਤਾ ਸੱਤਰ ਸੱਤਰ ਹਜ਼ਾਰ ਰੁਪਈਆ ਠੇਕਾ ਵੀ ਆ, ਤੇ ਕਿੱਥੋਂ ਦੇਣਗੇ, ਕੀ ਕਰਨਗੇ ਹੁਣ?
ਜੀ ਜੀ ਜੀ। ਜੀ। ਸਰਕਾਰਾਂ ਕਹਿੰਦੀਆਂ ਅਸੀਂ ਕਿਸਾਨਾਂ ਦੇ ਨਾਲ ਆ, ਕੀ ਕਹਿਣਾ ਚਾਹੋ, ਕਿੰਨੀਆਂ ਕੁ ਨਾਲ ਸਰਕਾਰਾਂ?
ਹਾਂਜੀ। ਕੋ ਕੋਈ ਸਰਕਾਰਾਂ ਨਾਲ ਨਹੀਂ, ਕਿਸਾਨਾਂ ਦਾ ਗਲ ਘੁੱਟਦੀਆਂ ਸਰਕਾਰਾਂ।
ਅੱਛਾ ਜੀ।
ਹਾਂਜੀ, ਅੱਜ ਕੱਲ੍ਹ ਸਰਕਾਰ ਕੋਈ ਨਹੀਂ ਕੋਈ ਮਦਦ ਨਹੀਂ ਕਰਦੀ।
ਠੀਕ ਹੈ, ਧੰਨਵਾਦ।
ਹਾਂਜੀ।
ਅੱਛਾ ਜੀ। ਤਾਂ ਬਿ- ਤਾਂ ਬਿਲਕੁਲ ਅ, ਪਿੰਡ ਦੇ ਸਾਬਕਾ ਸਰਪੰਚ ਨੇ ਵੀ ਇੱਥੇ ਗੁਹਾਰ ਮਦਦ ਦੀ ਇਹੀ ਲਗਾਈ ਹੈ ਪਰਿਵਾਰ ਵਾਸਤੇ ਵੀ ਕਿ ਜਿਹੜਾ ਅ, ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਹੈ ਕਿ ਜਾਂ ਤਾਂ ਟਰਾਂਸਫਾਰਮ ਜਿਹੜਾ ਇੱਥੋਂ ਕਿਤੇ ਸਾਈਡ ਤੇ ਕੀਤਾ ਜਾਵੇ ਤਾਂ ਜੋ ਜਿਹੜਾ ਉਹ ਇੱਥੇ ਹਰ ਸਾਲ ਜਿਹੜੀ ਅੱਗ ਲੱਗਦੀ ਹੈ ਉਹ ਨਾ ਲੱਗੇ।
ਧੱਕਾ।
ਤਾਂ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜੇਕਰ ਉਹਨਾਂ ਨੇ ਦੱਸਿਆ ਕਿ ਹਵਾ ਵੀ ਇੰਨੀ ਚੱਲੀ ਕਿ ਜੇਕਰ ਅ, ਉਹਨਾਂ ਦੇ ਕੋਈ ਯਤਨ ਕਾਮਯਾਬ ਇੱਥੇ ਨਾ ਹੁੰਦਾ ਤਾਂ ਅੱਗ ਜਿਹੜੀ ਸੀਗੀ ਉਹ ਬਹੁਤ ਜ਼ਿਆਦੀ ਹੋਰ ਵੀ ਕਿਸਾਨਾਂ ਦਾ ਨੁਕਸਾਨ ਹੋਣਾ ਸੀਗਾ। ਤੁਸੀਂ ਅ, ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV.